ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਸੁਰ ਸਿੰਘ ਪਹੁੰਚੇ ਆ, ਵੀਰ ਗੁਰਲਾਲ ਸਿੰਘ ਉਹਨਾਂ ਦੇ ਘਰ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਹਰੀਕੇ ਪੱਤਣ ਤੋਂ ਜਦੋਂ ਦੋਸਤੋ ਆਪਾਂ ਭਿੱਖੀਵਿੰਡ ਪਹੁੰਚਾਂਗੇ ਤੇ ਭਿੱਖੀਵਿੰਡ ਤੋਂ ਕੋਈ ਅੱਠ ਨੌਂ ਕਿਲੋਮੀਟਰ ਦੀ ਦੂਰੀ ਆ। ਭਿੱਖੀਵਿੰਡ ਤੋਂ ਝਬਾਲ ਅੰਮ੍ਰਿਤਸਰ ਰੋਡ ਦੇ ਉੱਪਰ ਪਿੰਡ ਆਉਂਦਾ ਸੁਰ ਸਿੰਘ, ਤੇ ਸੁਰ ਸਿੰਘ ਪਿੰਡ ਤੋਂ ਇੱਕ ਸੜਕ ਨਿਕਲਦੀ ਹੈ ਜਿਹੜੀ ਪਿੰਡ ਮਾਣੇ ਮੱਲੀਆਂ ਨੂੰ ਜਾਂਦੀ ਹੈ। ਇਸੇ ਸੜਕ ਦੇ ਉੱਪਰ ਵੀਰ ਗੁਰਲਾਲ ਸਿੰਘ ਉਹਨਾਂ ਦਾ ਘਰ। ਸੋ ਪਸ਼ੂ ਵਪਾਰ ਦਾ ਕਿੱਤਾ, ਬਹੁਤ ਸਾਰੀਆਂ ਵੀਡੀਓ ਆਪਾਂ ਦੋਸਤੋ ਦਿਖਾਉਂਦੇ ਰਹੀਦਾ ਤੁਹਾਨੂੰ ਇਸ ਘਰੋਂ ਪਸ਼ੂ। ਅੱਜ ਇਸ ਵੀਡੀਓ ਵਿੱਚ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ, ਇੱਕ ਸੂਈ ਤੇ ਇੱਕ ਗੱਬਣ। ਦੋ ਵਹਿੜਾਂ ਨੇ ਤੇ ਛੋਟੇ ਛੋਟੇ ਪਰਤੇ ਰਹਿਣ ਵਾਲੇ ਆ, ਕ੍ਰੋਸ ਅੰਗ ਆ, ਜਿਵੇਂ ਅੱਗੇ ਰੁੱਤ ਅੱਗੇ ਦੋਸਤੋ ਸਮੇਂ ਨੂੰ ਵੇਖਦੇ ਹੋਏ, ਠੀਕ ਹੈ ਜੀ, ਬਹੁਤ ਭੈਣ ਭਰਾ ਆਪਣੇ ਸੌਦਾ ਕਰਨਾ ਚਾਹਣਗੇ। ਕ੍ਰੋਸ ਅੰਗ ਤੇ ਤਰੀਕ ਅੱਜ ਤੁਸੀਂ ਨੋਟ ਕਰ ਲਓ ਤੇਈ ਜਨਵਰੀ ਤੇ ਸਮਾਂ ਦੋਸਤੋ ਸ਼ਾਮ ਦੇ ਕੋਈ ਤਿੰਨ ਕੁ ਵਜੇ ਦਾ। ਪੂਰੀ ਗੱਲਬਾਤ ਕਰਦੇ ਆ, ਡਿਟੇਲ ਲੈ ਲੈਂਦੇ ਆ, ਸੋ ਜੁੜੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਸਭ ਤੋਂ ਪਹਿਲਾਂ ਗੁਰਲਾਲ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਠੀਕ।
ਬੜੀ ਕਿਰਪਾ ਵਾਹਿਗੁਰੂ ਦੀ, ਚੜ੍ਹਦੀ ਕਲਾ ਹੈ।
ਅੱਛਾ ਗੁਰਲਾਲ ਵੀਰੇ, ਵਹਿੜਾਂ ਦੋ ਹੀ ਅੱਜ ਆਪਣੇ ਕੋਲ ਆ।
ਸੰਧੂ ਸਾਹਿਬ ਚਾਰ ਪਸ਼ੂ, ਇੱਕ ਮੱਝ ਸੀ ਤੇ ਇੱਕ ਵਹਿੜ ਸੀ।
ਹਾਂਜੀ,
ਮੱਝ ਵੇਗੀ ਲੌਕਿਆਂ ਦੇ ਬੰਦੇ ਲੈ ਗਏ ਅੱਜ ਸਵੇਰੇ ਹੀ, ਤੇ ਵੱਛੀ ਇੱਥੇ ਹਵੇਲੀਆਂ ਦੇ ਬੰਦੇ ਲੈ ਕੇ ਆ ਗਏ।
ਠੀਕ ਹੈ ਭਾਜੀ। ਠੀਕ ਹੈ,
ਆਹ ਦੋ ਹੀ ਪਸ਼ੂ ਰਹਿ ਗਏ ਆ। ਆਹ ਪਹਿਲਣ ਵੱਛੀ ਸੂਣ ਵਾਲੀ ਆ, ਦਿਨ ਪੰਜ ਚਾਰ ਲੈਂਦੀ ਆ, ਛਿੱਗੀ ਆ ਮੂੰਹੋਂ ਪਿਓਰ।
ਠੀਕ ਹੈ।
ਹਾਂਜੀ, ਆਹ ਵੱਛੀ ਪਹਿਲਾ ਸੂਆ ਸੂਈ ਆ, ਤੇਰਾਂ ਚੌਦਾਂ ਕਿਲੋ ਕੋਈ ਦੁੱਧ ਆ, ਹਫ਼ਤੇ ਦੇ ਅੰਦਰ ਸੂਈ ਆ, ਮਗਰ ਵੱਛਾ ਸੰਧੂ ਸਾਹਿਬ।
ਹੂੰ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਦੋ ਨਗ ਆ, ਠੀਕ ਹੈ ਜੀ। ਪਸ਼ੂ ਆਉਂਦੇ ਰਹਿੰਦੇ ਆ, ਬਾਕੀ ਆਪਣਾ ਤਾਲਮੇਲ ਜਿਹੜਾ ਤੁਸੀਂ ਉਹ ਬਣਾ ਕੇ ਰੱਖ ਲਿਆ ਕਰੋ। ਆਏ ਨਵੇਂ ਨਗਾਂ ਦੀ ਡਿਟੇਲ ਆਓ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ, ਠੀਕ ਹੈ ਜੀ। ਤੇ ਪਹਿਲੇ ਨੰਬਰ ਤੋਂ ਆਪਾਂ ਗੁਰਲਾਲ ਇੱਥੋਂ ਸ਼ੁਰੂਆਤ ਕਰਦੇ ਆ।
ਹਾਂਜੀ, ਆਇਰ ਸ਼ਹਿਰ ਵੱਛੀ ਤੋਂ ਕਰ ਲਈਏ ਸੰਧੂ ਸਾਹਿਬ।
ਇਹ ਸੂਈ ਸਵਾਈ ਆ ਤੇ ਦਿਨ ਕਿੰਨੇ ਦੱਸੇ ਜੇ?
ਇਹ ਸੰਧੂ ਸਾਹਿਬ ਹਫ਼ਤੇ ਤੋਂ ਅੰਦਰ ਵਾ, ਮਗਰੇ ਦੇ ਵੱਛਾ ਵਾ।
ਮਗਰ ਵੱਛਾ ਆ ਗਿਆ, ਠੀਕ ਆ ਜੀ।
ਹਾਂਜੀ ਜੀ,
ਲਓ ਜੀ, ਆਹ ਮਗਰ ਵੱਛਾ ਮੇਲ ਕਾਫ ਆ, ਠੀਕ ਆ ਜੀ। ਸੋ ਹਫਤੇ ਦੇ ਅੰਦਰ ਬਾਹਰ ਜਿਹੜਾ ਦੋਸਤੋ ਅਜੇ ਸਮਾਂ ਹੈ ਇਹਨੂੰ ਸੂਈ ਨੂੰ, ਤੇ ਹੈ ਦੂਜੇ ਨਾ ਪਲੂਣ ਆ।
ਨਹੀਂ ਪਹਿਲਾ ਸੂਆ ਸੰਧੂ ਸਾਹਿਬ। ਹਾਂਜੀ, ਇਹ ਵੀ ਕੰਨੀਆਂ ਜੇ ਬਰਾਬਰ ਨਹੀਂ ਕਰਮ ਵਾਲੀ ਨੇ ਕੀਤੀਆਂ।
ਲਓ ਜੀ, ਪਹਿਲਣ ਵੱਛੀ ਆ ਤੇ ਠੀਕ ਆ ਵੀਰ।
ਹਾਂਜੀ
ਲਓ ਜੀ, ਪਹਿਲਣ ਵੱਛੀ ਆ ਤੇ ਐਰ ਸ਼ਹਿਰ ਦੇ ਵਿੱਚ ਦੋਸਤੋ ਕੋਈ ਭਰਾ ਕ੍ਰਾਸ ਮੰਨ ਲਿਆ, ਠੀਕ ਆ ਜੀ। ਪਰਸੈਂਟੇਜ ਤੁਸੀਂ ਆਪ ਜੱਜਮੈਂਟ ਕਰ ਲਿਓ, ਬਾਕੀ ਡੱਬੀ ਲਾਲ ਤੇ ਵਾਈਟ ਆ, ਠੀਕ ਆ ਜੀ। ਤੇ ਇਹ ਗੁਰਲਾਲ ਵੀਰੇ ਹੁਣ ਇਸ ਵਕਤ ਦੁੱਧ ਕਿੰਨੇ ਕੁ ਤੇ ਚੱਲਣ ਡਈ ਹੈ?
ਸੰਧੂ ਸਾਹਿਬ ਤੇਰਾਂ ਲੀਟਰ ਦੁੱਧ ਠੰਡਾ ਹੋਊਗਾ।
ਆ
ਆਪਣੇ ਘਰੇ ਭੈਣ ਭਰਾ ਕੋਈ ਦੋ ਡੰਗ ਛੱਡ ਕੇ ਚਾਰ ਡੰਗ ਚੋਵੇ ਪੱਕਾ ਬਿਆਨਾ ਪਾ ਕੇ, ਤੇ ਸੰਧੂ ਸਾਹਿਬ ਗਾਂ ਦੁੱਧ ਪਾਏ ਦਾ।
ਠੀਕ ਆ ਜੀ, ਬਿਲਕੁਲ ਜੀ,
ਹੁਣ ਮਹੀਨਾ ਮਹੀਨਾ ਆਪਾਂ ਗਰੰਟੀ ਨਹੀਂ ਦੇ ਸਕਦੇ ਡੰਗਰ ਦੀ, ਜਿਹੜੀ ਗੱਲ ਵਾ।
ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਠੀਕ ਆ ਜੀ, ਇਸ ਵਕਤ ਜਿੰਨਾ ਦੁੱਧ ਦੱਸਿਆ ਉਨੇ ਦੁੱਧ ਦੀ ਤਸੱਲੀ ਕਰਨੀ ਆ, ਤੁਹਾਡਾ ਹੱਕ ਬਣਦਾ। ਬਾਕੀ ਥਣ ਵੇਖੋ, ਠੀਕ ਆ ਜੀ, ਮੁੱਠੀ ਮੁੱਠੀ ਥਣ ਤੇ ਚੋਣ ਚਾਣ ਦੀ ਵੀਰ ਚੰਗੀ ਦੱਸ ਰਿਹਾ, ਠੀਕ ਆ ਜੀ। ਤੇ ਨਵਾਂ ਅੰਗ ਆ, ਪਹਿਲਾ ਸੂਆ ਵੈੜ ਸੂਈ ਆ, ਬੱਚੇ ਨੂੰ ਜਨਮ ਦਿੱਤਾ, ਠੀਕ ਆ ਜੀ, ਮੇਲ ਕਾਫ ਆ ਮਗਰ। ਇੱਧਰ ਆਪਾਂ ਇੱਕ ਵਾਰੀ ਤੁਹਾਨੂੰ ਲੰਬਾ ਤੋਰ ਕੇ ਦਿਖਾ ਦਿੰਦੇ ਆ ਤੇ ਹਾਈਟ ਮੀਡੀਅਮ ਦੇ ਵਿੱਚ ਆ। ਆ ਦੇਖੋ,
ਬਾਕੀ ਸੰਧੂ ਸਾਹਿਬ ਅੰਗਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਇੰਨੀ ਸੀਲ ਸਲਾਹ ਗੱਲ ਛੱਡ ਦੋ।
ਠੀਕ ਹੈ ਜੀ।
ਹਾਂਜੀ, ਉਂਗਲ ਉਂਗਲ ਜਿੱਡੀ ਮੋਟੀ ਧਾਰ, ਕੋਈ ਭੂਰ ਨਹੀਂ, ਛੱਟਾ ਨਹੀਂ, ਥਣ ਨਹੀਂ ਘੱਟ।
ਲਓ ਜੀ, ਠੀਕ ਹੈ। ਬਾਕੀ ਥਣ ਭਾਂਡੇ ਦੀ ਬੜੀ ਸਾਫ ਸੁਥਰੀ ਹੈ, ਠੀਕ ਹੈ ਜੀ। ਹੁਣ ਮੌਕੇ ਤੇ ਆਪਾਂ ਦੇਖ ਰਹੇ ਹਾਂ ਤੇ ਤੁਹਾਨੂੰ ਦੱਸ ਰਹੇ ਹਾਂ, ਠੀਕ ਹੈ ਜੀ। ਭਾਂਡਾ ਭੁੰਡਾ ਸਾਫ ਸੁਥਰਾ, ਕੋਈ ਫੋਟ ਬੱਚਾ ਨਹੀਂਗਾ, ਠੀਕ ਹੈ ਜੀ। ਚਾਰ ਥਣ ਆ, ਸੋ ਚਾਰੇ ਥਣ ਸਪੇਸ ਵੰਡ ਚੰਗੀ ਹੈ। ਸੋ ਬਹਿਣੀ ਵਾਲੀ ਸਾਈਡ ਤੋਂ ਵੀ ਆ ਤੁਹਾਨੂੰ ਦਿਖਾ ਦਈਏ ਆਪਾਂ। ਆਹ ਦੇਖੋ, ਠੀਕ ਹੈ ਜੀ, ਠੀਕ ਹੈ। ਅੱਛਾ ਗੁਰਲਾਲ ਵੀਰੇ, ਕੀ ਡਿਮਾਂਡ ਦਵਾਂਗੇ ਕਿੰਨੇ ਦੀ ਵੱਛੀ?
ਡਿਮਾਂਡ ਸੰਧੂ ਸਾਹਿਬ, ਚਲੋ ਜਦੋਂ ਆਪਾਂ ਵੇਚਦੇ ਰਹੇ ਉਦੋਂ ਨੱਬੇ ਪਚਾਨਵੇਂ ਨੂੰ ਵੱਛੀਆਂ ਵੇਚ ਛੱਡੀਆਂ, ਕੋਈ ਗੱਲ ਨਹੀਂ ਹੈ।
ਹਾਂ,
ਹੁਣ ਮੁੱਲ ਇਹਦਾ ਪਚਵੰਜਾ ਕਰੀਏ, ਸੱਠ ਕਰੀਏ, ਮੌਸਮ ਦੇ ਹਿਸਾਬ ਨਾਲ ਲਾਸਟ ਆਪਾਂ ਬਵੰਜਾ ਹਜ਼ਾਰ ਦੀ ਵੱਛੀ ਦੇਵਾਂਗੇ।
ਬਵੰਜਾ ਹਜ਼ਾਰ ਦੀ।
ਹਾਂਜੀ, ਉਹ ਚੋਂ ਮਾਨਤਾਨ ਸੰਧੂ ਸਾਹਿਬ ਕਰਾਂਗੇ ਜੀ।
ਠੀਕ ਹੈ ਬਈ। ਲਓ ਵੀ ਬਵੰਜਾ ਹਜ਼ਾਰ ਦੀ ਇਹ ਵੈੜ ਤੁਹਾਨੂੰ ਮਿਲ ਜੂਗੀ, ਵਿੱਚੋਂ ਛੋੜ ਛੱਪਾ ਹੋਊਗਾ, ਮਾਨਤਾਨ ਹੋਊਗਾ, ਕੋਈ ਭੈਣ ਭਰਾ ਆਪਣਾ ਵੀਰ ਸੰਪਰਕ ਕਰ ਲੇ, ਠੀਕ ਹੈ ਜੀ। ਤੇ ਜਿੱਥੇ ਕਿ ਤੈਅ ਬਹਿੰਦੀ ਆ ਵਿੱਚੋਂ ਛੋੜ ਛੱਪਾ ਕਰਕੇ ਉੱਥੇ ਵੀ ਤੁਸੀਂ ਬਿਠਾ ਲਿਓ। ਬਾਕੀ ਥਣਾ ਥੁਣਾ ਦੀ ਚੰਗੀ ਆ, ਸਾਫ ਸੁਥਰੀ ਆ, ਠੀਕ ਹੈ ਜੀ। ਤੇ ਦੁੱਧ ਵੀ ਜਿੰਨਾ ਤੁਹਾਨੂੰ ਦੱਸਿਆ ਓਨਾ ਮੇਰਾ ਭਰਾ ਤੁਸੀਂ, ਠੀਕ ਹੈ ਜੀ, ਇੱਕ ਟਾਈਮ ਆਨਲਾਈਨ, ਇੱਕ ਟਾਈਮ ਇੱਥੇ ਆਣ ਕੇ ਜਿੱਦਾਂ ਵੀ ਕਿਸੇ ਭਰਾ ਦੀ ਤਸੱਲੀ।
ਸੰਧੂ ਸਾਹਿਬ ਅਜੇ ਮੈਲਾ ਮੂਲਾ ਮਾਰ ਕੇ ਵੱਛੀ ਦੋ ਕਿਲੋ ਦੁੱਧ ਹੋਰ ਵਧਾਊਗੀ।
ਹਾਂ
ਦੁੱਧ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਤੇ ਖੇਡੂਗੀ, ਐਵੇਂ ਆਪਾਂ ਕਹਿ ਦਈਏ ਵੀਹ ਕਿਲੋ ਦਊਗੀ, ਮਜ਼ਾ ਨਹੀਂ ਆਉਂਦਾ ਕੋਈ ਜਿਹੜੀ ਗੱਲ। ਜਿਹੜਾ ਆਪਾਂ ਆਪਦੇ ਘਰੋਂ ਚਵਾ ਦੇਣਾ ਵਾ, ਓਨਾ ਦੁੱਧ ਆਪਾਂ ਦੱਸਿਆ ਜੀ।
ਹਾਂ, ਸਹੀ ਹੈ ਜੀ, ਸਹੀ ਹੈ।
ਹਾਂਜੀ ਜੀ।
ਇਸ ਤੋਂ ਬਾਅਦ ਗੁਰਲਾਲ ਆਪਣੇ ਕੋਲ ਇੱਧਰ ਇੱਕ ਬਲੈਕ ਵੱਛੀ ਆ, ਕਾਲੇ ਰੰਗ ਵਿੱਚ ਖੜੀ ਆ ਵੀਰ, ਇਹ ਗੱਭਣ ਆ
ਸੰਧੂ ਸਾਹਿਬ ਇਹ ਅਜੇ ਪੰਜ ਚਾਰ ਦਿਨ ਵੱਛੀ ਲੈ ਜੂ, ਬੋਦੀ ਵਾਲੀ ਚੰਗੀ ਵਹਿੜ ਵਾ।
ਨਾ?
ਪਹਿਲਾ ਸੂਆ, ਛਿੱਗੀ ਆ, ਮੂੰਹੋਂ ਪਿਓਰ ਦੰਦ, ਛੇ ਦੰਦ ਵਾ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਛਿੱਗੀ ਇਹ ਵੈੜ ਆਪਾਂ ਜਿਹੜੀ ਦੋਸਤੋ ਤੁਹਾਨੂੰ ਦਿਖਾ ਰਹੇ ਆ, ਪਹਿਲਾ ਸੂਆ ਪਲੂਣ ਵੱਛੀ ਨੇ ਸੂਣਾ। ਬਾਕੀ ਲੇਵਟੀ ਲੂਟੀ ਤੁਸੀਂ ਚੈੱਕ ਕਰੋ, ਬਿਲਕੁਲ ਕੰਪੈਕਟ ਅੱਡਰ ਦੇ ਵਿੱਚ ਆ, ਖੁੱਚਾਂ ਤੋਂ ਵੀ ਕਾਫੀ ਉੱਪਰ ਲੇਵਾ, ਗਿੱਠ ਉੱਪਰ ਲੇਵਾ। ਸੋ ਠੰਡੀ ਧੀਰੀ ਆ, ਠੀਕ ਆ ਜੀ।
ਬਣੂ ਬਣੂ ਵੀ ਚੰਗੀ ਸੰਧੂ ਸਾਹਿਬ, ਅਜੇ ਜੇ ਹਫਤਾ ਲੈ ਗਈ ਨਾ ਵੱਛੀ, ਜਿਹੜੇ ਬੰਦਿਆਂ ਤੋਂ ਲਈ ਉਹ ਆਂਦੇ ਵੀ ਅਜੇ ਹਫਤਾ ਲੈਂਦੀ ਆ, ਚਲੋ ਮੈਂ ਨਾ ਵੀ ਅਜੇ ਪੰਜ ਚਾਰ ਦਿਨ ਲੈ ਜੂਗੀ, ਅਰਮਾਨ ਨਹੀਂ ਜਿਹੜੀ ਗੱਲ।
ਹਾਂ, ਹੂੰ ਹੂੰ
ਸੀਲ ਸਲੱਗ ਬਹੁਤ।
ਲਓ ਜੀ। ਸੋ ਨਾਰਮਲੀ ਦੋਸਤੋ ਭੈਣਾਂ ਭੂਣਾਂ ਨੇ ਆਪਣੀ ਚਵਾਈ ਕਰਨੀ ਹੁੰਦੀ ਹੈ ਘਰੇ, ਠੀਕ ਆ ਜੀ। ਠੰਡਾ ਧੀਰਾ ਪਸ਼ੂ ਨਾਰਮਲੀ ਉਹਨਾਂ ਨੂੰ ਸੂਟ ਕਰਦਾ, ਤੇ ਠੰਡੀ ਧੀਰੀ ਵੱਛੀ ਆ, ਪਲੂਣ ਪਹਿਲਾ ਸੂਆ ਵੱਛੀ ਸੂੰਦੀ ਆ, ਤੇ ਥਣ ਥੁਣ ਬਹੁਤ ਸੋਹਣੇ ਆ, ਠੀਕ ਆ ਜੀ। ਤੇ ਦਿਨ ਹਜੇ ਕੱਢ ਜੂਗੀ ਆਰਾਮ ਨਾਲ, ਠੀਕ ਆ ਜੀ। ਲੈ ਜੇ ਪੰਜ, ਲੈ ਜੇ ਚਾਰ, ਸੋ ਜਿੰਨਾ ਕੁ ਪਸ਼ੂ ਸਮਾਂ ਲੈ ਜਾਵੇ ਓਨਾ ਹੀ ਉਹਦੇ ਲਈ ਚੰਗਾ, ਓਨਾ ਹੀ ਥੱਲੇ ਬਣ ਥਣ ਕੇ ਤਿਆਰ ਹੋ ਜਾਂਦਾ, ਠੀਕ ਆ। ਸੋ ਟਿੱਪਣ ਤੁੱਪਣ ਤਾਂ ਗੁਰਲਾਲ ਚਲੋ ਉਹਦੇ ਚ ਤਾਂ ਕੋਈ ਸ਼ੱਕ ਨਹੀਂ, ਆਪਾਂ ਰੋਜ਼ ਦਾ ਮਾਲ ਖਰੀਦਣਾ।
ਸੰਧੂ ਸਾਹਿਬ ਮੈਂ ਨਾ ਵੀ ਬੇਫਿਕਰਾ ਹੋ ਗਏ, ਕੋਈ ਭੈਣ ਭਰਾ ਖਰੀਦ ਕਰ ਲੇ, ਇਸ ਤਰ੍ਹਾਂ ਹੀ ਆਪਾਂ ਥਣ ਪਾ ਕੇ ਫੇਰ ਰੁਪਈਏ ਖਾਤੇ 'ਚ ਪਾਵਾਂਗੇ, ਇਹੋ ਜਿਹੀ ਕੋਈ ਗੱਲ ਨਹੀਂ।
ਹਾਂ, ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਵੱਛੀਆਂ ਦੋਵੇਂ ਬਹੁਤ ਚੰਗੀਆਂ, ਠੀਕ ਆ ਜੀ, ਨਵੇਂ ਅੰਗ ਆ। ਸੋ ਪਹਿਲਾਂ ਪਹਿਲਾਂ ਵੱਛੀਆਂ, ਪਹਿਲਾ ਪਹਿਲਾ ਸੂਆ ਇੱਕ ਸੂਈ ਹੈ ਤੇ ਇੱਕ ਪੂਰੀ ਤਿਆਰੀ ਦੇ ਵਿੱਚ ਇਹ ਖੜੀ ਹੈ, ਠੀਕ ਆ। ਤੇ ਗੁਰਲਾਲ, ਦੇ ਦਾਂਗੇ ਕਿੰਨੇ ਦੀ ਦੀ ਵੱਛੀ ਹੈ?
ਸੰਧੂ ਸਾਹਿਬ, ਮੁੱਲ ਜੋ ਮਰਜ਼ੀ ਕਰੀ ਜਾਈਏ, ਪੰਜਾਹ ਕਰੀਏ, ਪਚਵੰਜਾ ਕਰੀਏ, ਲੈ ਤੇ ਜਿਹੜੀ ਚੀਜ਼ ਤੋਂ ਸੌ ਰੁਪਏ ਛੋਟ ਦੀ ਪੰਤਾਲੀ ਹਜ਼ਾਰ ਦੀ ਵੱਛੀ ਦਵਾਂਗੇ।
ਪੰਤਾਲੀ ਦੀ?
ਹਾਂਜੀ ਸੰਧੂ ਸਾਹਿਬ।
ਐ ਕਸਰਾ ਕੁਸਰਾ ਕੱਢ ਕੇ ਪੂਰਾ ਹੀ ਹੈ।
ਸੰਧੂ ਸਾਹਿਬ, ਮਾਨਤਾਨ ਕਰਾਂਗੇ ਜ਼ਰੂਰ ਭੈਣ ਭਰਾਵਾਂ ਦਾ, ਬਾਕੀ ਜ਼ਿਆਦਾ ਨਹੀਂ, ਚਲੋ ਸਰਦਾ ਬੰਦਾ ਜਿੰਨਾ ਹੋਊਗਾ ਓਨਾ ਜ਼ਰੂਰ ਕਰਾਂਗੇ।
ਆ ਵੀ ਛੋਟ ਛੱਪੇ ਚਲੋ ਜਿਹੜੇ ਹੁੰਦੇ ਰਹਿੰਦੇ ਆ, ਉਹ ਕਰਾਂਗੇ ਜ਼ਰੂਰ ਵਿੱਚੋਂ।
ਹਾਂਜੀ ਹਾਂਜੀ ਸੰਧੂ ਸਾਹਿਬ। ਜੀ ਜੀ ਜੀ।
ਲਓ ਵੀ ਦੋਸਤੋ, ਪੰਤਾਲੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਮਾਨਤਾਨ ਹੋਊਗਾ। ਬਾਕੀ ਥੋੜੀ ਲੱਗ ਗਿਆ ਕੋਈ ਫਿਰ ਆਪਾਂ ਤੁਹਾਨੂੰ ਦਿਖਾ ਦਈਏ। ਆ ਵੇਖੋ ਜੀ। ਸੋ ਥਣਾਂ ਥੁਣਾ ਦੀ ਬੜੀ ਸਫਾਈ ਹੈ, ਠੀਕ ਆ ਜੀ, ਹਵਾਨੇ ਚੱਡੇ ਦੀ ਪੂਰੀ ਸਫਾਈ ਆ।
ਮਾੜੇ
ਤੇ ਮੇਰਾ ਭਰਾ ਜਿੱਦਾਂ ਮਰਜ਼ੀ ਬੇਧੜਕ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਬਹੁਤੇ ਵੀਰ ਆਨਲਾਈਨ ਸੌਦਾ ਕਰਦੇ ਆ, ਕਿਉਂਕਿ ਪਹਿਲਾਂ ਪਲੂਣ ਵੱਛੀਆਂ ਨੇ ਤੇ ਕਿਸੇ ਤਰ੍ਹਾਂ ਦਾ ਕੋਈ ਡਿਫੈਕਟਡ ਨਹੀਂ ਹੈਗਾ ਗਾ, ਕੋਈ ਵੀ ਪੀਸ, ਠੀਕ ਆ ਜੀ, ਕੋਈ ਵੀ ਅੰਗ, ਤੇ ਚੰਗੇ ਨਗ ਨੇ, ਠੀਕ ਆ ਜੀ। ਤੇ ਇਹ ਦੋ ਹੀ ਅੱਜ ਐਨੀਮਲ ਜਿਹੜੇ ਹੁਣ ਮੌਕੇ ਤੇ ਅਵੇਲੇਬਲ ਨੇ। ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ। ਵੈਸੇ ਦੋ ਤੋਂ ਚਾਰ, ਤਿੰਨ ਤੋਂ ਚਾਰ ਕੁ ਨਗਾਂ ਦੀ ਅੱਜ ਵੀਡੀਓ ਪਾਉਣੀ ਸੀਗੀ। ਫਿਲਹਾਲ ਹੁਣ ਜਿਹੜੇ ਮੌਜੂਦ ਉਹ ਦੋ ਵੱਛੀਆਂ ਜਿਹੜੀਆਂ ਰਹਿ ਗਈਆਂ ਨੇ, ਠੀਕ ਹੈ ਜੀ। ਬਾਕੀ ਜਿਹੜੇ ਜਿਹੜੇ ਭਰਾ ਦੇ ਹਿੱਸੇ ਆਉਣਗੀਆਂ ਤੇ ਉਹ ਤੁਸੀਂ ਇੱਥੇ ਆਣ ਕੇ ਆਪਣੀ ਖਰੀਦਦਾਰੀ ਕਰ ਲਿਓ। ਤੇ ਗੁਰਲਾਲ ਵੀਰੇ, ਇੱਕ ਨੰਬਰ ਆਪਣੇ ਕਰ ਦਿਓ ਸਾਂਝੇ।
ਨੰਬਰ ਸੰਧੂ ਸਾਹਿਬ ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ, ਦੂਜਾ ਨੰਬਰ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ।
ਠੀਕ ਹੈ ਮਹਾਰਾਜ।
ਹਾਂਜੀ।
ਲਓ ਵੀ ਭਰਾਵੋ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਕਾਲ ਕਰੋ, ਕੰਟੈਕਟ ਕਰੋ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸੁਰਸਿੰਘ ਕਰਨੀ ਹੈ, ਠੀਕ ਹੈ ਜੀ। ਤੇ ਆਪਦਾ ਤੁਸੀਂ ਸੰਪਰਕ ਬਣਾ ਕੇ ਰੱਖ ਲਿਆ ਕਰੋ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।